ਮੇਰਾ ਨਾਮ ਹਰਸ਼ਿੰਦਰ ਸਿੰਘ ਵੈਰੋਕੇ ਅੱਜ ਸਵੇਰੇ 3:53 ਦੇ ਉੱਤੇ ਦੋ ਮੁੰਡੇ ਮੋਟਰਸਾਈਕਲ ਤੇ ਆਏ ਆ ਤੇ ਉਹ ਜੋ ਕਿ ਮੋੜ ਦੇ ਉੱਤੇ ਖੜੇ ਨੇ ਤੇ ਇਦੋਂ ਕੁੱਤਾ ਭੌਂਕਦਾ ਤੇ ਮੈਂ ਉੱਠ ਕੇ ਵੇਖਣਾ ਵਾਂ ਤੇ ਦੋ ਜਣੇ ਖੜੇ ਨੇ ਤੇ ਇੱਕ ਜਣਾ ਉਹਨਾਂ ਚੋਂ ਪਿਛੇ ਰਹਿ ਜਾਂਦਾ ਤੇ ਇੱਕ ਜਣਾ ਸਾਡੇ ਗੇਟ ਦੇ ਗਾੜੀ ਆਉਂਦਾ ਤੁਰ ਕੇ ਤੇ ਲਗਾਤਾਰ ਜਿਹੜੀ ਆ 8-9 ਗੋਲੀਆਂ ਜਿਹੜੀਆਂ ਨੇ ਸਾਡੇ ਗੇਟ ਦੇ ਵਿੱਚ ਮਾਰੀਆਂ ਨੇ ਕੁਝ ਕੰਧਾਂ ਨੂੰ ਵੱਜੀਆਂ ਕੁਝ ਗੇਟ 'ਚ ਵੱਜੀਆਂ ਕੀ ਕਰਨ ਕੀ ਆ ਕਾਰਨ ਇਹ ਕਿ ਅਈ ਤੋਂ ਡੇਢ ਮਹੀਨਾ ਪਹਿਲਾਂ ਕੋਈ ਨਿਸ਼ਾਨ ਸਿੰਘ ਨਾਂ ਦਾ ਵਿਅਕਤੀ ਹੈ ਆਪਣਾ ਪਿੰਡ ਜੌੜੀਆਂ ਦੱਸਦਾ 50 ਲੱਖ ਦੀ ਫਰੋਤੀ ਮੰਗਣ ਨੂੰ ਮਿਲ ਮੰਗਦਾ ਹੀ ਤੇ ਮੈਂ ਉਹਨੂੰ ਕਿਹਾ ਵੀ ਮੈਂ ਕਹਾਂ ਯਾਰ ਅਸੀਂ ਤੇ ਖੇਤੀਬਾੜੀ ਕਰਦੇ ਆਂ ਕੰਮਕਰ ਵਾਲੇ ਬੰਦੇ ਆਂ ਤੇ ਅਸੀਂ ਕਿੱਥੋਂ ਤੈਨੂੰ ਪੈਸੇ ਦੇ ਲੈਣੇ ਆ ਤੇ ਕਹਿੰਦਾ ਜੀ ਤੂੰ 50 ਲੱਖ ਰੁਪਈਆ ਦੂ ਤਿੰਨ ਦਿਨਾਂ ਦੇ ਚ 12 ਤਰੀਕ ਤੱਕ ਦੇ ਦੇਣੀ ਤੇ ਤੈਨੂੰ ਮਾਰ ਦੇਣਾ ਤੇ ਲਗਾਤਾਰ ਡੇਢ ਮਹੀਨੇ ਤੋਂ ਮੈਨੂੰ ਕਾਲਾਂ ਜੜੀਆਂ ਨੇ ਉਹ ਆਈ ਜਾ ਰਹੀਆਂ ਨੇ ਇੱਕ ਦਿਨ ਛੱਡ ਕੇ ਇੱਕ ਦਿਨ ਛੱਡ ਕੇ ਇੱਕ ਦਿਨ ਛੱਡ ਠੀਕ ਆ ਹਾਂ ਜੀ ਤੁਸੀਂ ਪੁੱਛੀਦਾ ਹਾਂ ਨਾ ਤਾਂ ਹਾਂਜੀ ਪੁਲਿਸ ਨੇ ਐਫ ਆਈ ਆਰ ਤੇ ਦਰਜ ਕੀਤੀ ਹੈ 10 ਤਰੀਕ ਤੇ ਬਾਕੀ ਪੁਲਿਸ ਪ੍ਰਸ਼ਾਸਨ ਕਾਰਵਾਈ ਕਰੇ ਜਿਹੜੇ ਇਹੋ ਜਿਹੇ ਬੰਦੇ ਆ ਇਹਨਾਂ ਨੂੰ ਫੜ ਕੇ ਚੱਕ ਕੇ ਸ਼ਲਾਖਾ ਦੇ ਪਿੱਛੇ ਦੋਵੇ ਕਿਉਂਕਿ ਇਹ ਗੁੰਡਾ ਰਾਜ ਆ ਤੇ ਬਹੁਤ ਜ਼ਿਆਦਾ ਗਦਰ ਪਿਆ ਹੋਇਆ ਵਾ ਜੇ ਇਹ ਤੇ ਦਿਨ ਬਰ ਦਿਨ ਵਧਦਾ ਜਾ ਰਹੇ ਇੱਕ ਘਰ ਛੱਡ ਕੇ ਦੂਜੇ ਘਰ ਧਮਕੀਆਂ ਦੇ ਰਹੇ ਨੇ ਤੇ ਮੈਂ ਤੇ ਇਹੋ ਮੰਗ ਕਰਦਾ ਪ੍ਰਸ਼ਾਸਨ ਕੋਲ ਕਿ ਪ੍ਰਸ਼ਾਸਨ ਜਿਹੜੀ ਆ ਸਾਡੀ ਸੁਰੱਖਿਆ ਕਰੇ ਤੇ ਸਾਨੂੰ ਸੇਵ ਕਰੇ ਤੇ ਬਾਕੀ ਇਹਨਾਂ ਗੰਦੇ ਅਨਸਰਾਂ ਦੇ ਖਿਲਾਫ ਕਾਰਵਾਈ ਕਰੇ ਨਾ ਪੁਲਿਸ ਨੇ ਸਕੋਪੜੀ ਤਿੰਨ ਦਿੱਤੀ ਹੋਈ ਸੀ ਸਕਿਉਰਟੀ ਮੈਂ ਹਾਈ ਕੋਰਟ ਤੋਂ ਲਈ ਹੋਈ ਆ ਤੇ ਸਕਿਉਰਟੀ ਨਾਲ ਸੀ ਰਾਤ ਵੀ ਹਾਂਜੀ ਨਾਲ ਸੀ ਪਰ ਅਗੋਂ ਇਹਨਾਂ ਨੇ ਫਾਇਰ ਕੀਤੇ ਪਰ ਸਾਡੇ ਬੰਦੇ ਨੇ ਵੀ ਇੱਕ ਅਦਾ ਫਾਇਰ ਦੋ ਕੀਤੇ ਠੀਕ ਹੈ ਘਰ ਗਰਮੇ ਤੇ ਉਸ ਵੇਲੇ ਕੋਈ ਕਾਲ ਆਈ ਉਸ ਵੇਲੇ ਉਸ ਤੋਂ ਬਾਅਦ ਕਾਲ ਆਉਂਦੀ ਆ ਮੈਨੂੰ ਕਾਲ ਆਈ ਆ 4 ਵਜੇ ਕੁਛ ਮਿੰਟ ਦੇ ਉੱਤੇ ਤੇ ਬੋਲਦਾ ਕਹਿੰਦਾ ਕਿ ਗਿਫਟ ਲੈ ਲਿਆ ਵਾ ਮੈਂ ਕਿਹਾ ਕਾਹਦਾ ਗਿਫਟ ਤੇ ਮੁੜ ਕੇ ਮੈਨੂੰ ਕਹਿੰਦਾ ਕਿ ਤੂੰ ਰਾਤ ਸੌਂਦਾ ਨਹੀਂ ਹੈ ਮੈਂ ਕਹਾਂ ਯਾਰ ਰਾਤ ਜਾਗਦੇ ਰਹੀਦਾ ਤੇ ਮੇਰੇ ਲਾਗੇ ਐਸਐਚਓ ਸਾਹਿਬ ਹੀ ਐਸਐਚਓ ਸਾਹਿਬ ਨੇ ਗੱਲ ਕੀਤੀ ਹੈ ਗਾੜੀ ਨੂੰ ਬਾਹਰ ਕੱਢ ਡਾ ਕੇ ਐਸਐਚਓ ਸਾਹਿਬ ਨੂੰ ਪਤਾ ਹੈ ਹਾਂਜੀ ਹਰ ਸੇਮ ਮੁੰਡਾ ਆਪਣੇ ਇਥੋਂ ਦਾ ਬੈਰੋ ਕਿਦਾ ਇਹਦਾ ਚਾਰ-ਪੰਜ ਮੈਨੂੰ ਫੋਨ ਆਇਆ ਸੀ ਤੇ ਸਾਡੇ ਘਰੇ ਗੇੜ ਨੂੰ ਮੋਰੀਆਂ ਬਾਤੀਆਂ ਜੋ ਆਹਨ ਸੱਤੇ ਵਿਅਕਤੀ ਜਿਹੜੇ ਮੁਰਸਾਂ ਤੇ ਆਏ ਤੇ ਮੈਂ ਉਸ ਨੂੰ ਨੇ ਉੱਥੇ ਪਾਚਿਆ ਸੀ ਮੇਰੇ ਹੰਦਿਆਂ ਇਨੇ ਕੋ WhatsApp ਕਾਲ ਵੀ ਆਈ ਆ ਕਿ ਇਹਨੂੰ ਦੋਫਾ ਮਿਲ ਗਿਆ ਤਾਂ ਫਿਰ ਇਹਨਾਂ ਕਾਲ ਸੁਣ ਤੋਂ ਬਾਅਦ ਉਹਨਾਂ ਕੋਲ ਵਾਦ ਕਰਤੀ ਦੁਬਾਰਾ ਫਿਰ ਇਹਨੂੰ ਕਾਲ ਆਈ ਆ ਉਹ ਕਾਲ ਵਿੱਚ ساری ਮੈਂ ਸੁਣੀ ਆਪਣੇ ਇਹਨੂੰ ਉਹਨਾਂ ਧਮਕੀਆਂ ਦਿੱਤੀਆਂ ਗਾਲਾਂ ਵਲਾਂ ਦੀ ਗੱਡੀਆਂ ਨੂੰ ਤੇ ਬਾਕੀ ਅਹੀਂ ਮਗਰਾਂ ਦਰਜ ਕਰ ਲਿਆ ਤੇ ਦੋਸਿਆਂ ਨੂੰ ਫੇਸ ਕਰਨ ਦੀ ਕੋਸ਼ਿਸ਼ ਵਾਸਤੇ ਟੀਮਾਂ ਲਾਤੀ ਕਿਹਨੇ ਫੈਰ ਹੋਇਆ ਇਹ ਸ਼ੇਰਾਂ ਦਾ ਫੈਰ ਹੋਇਆ ਉਹ ਸ਼ੇਰ ਖੋਲ ਗਿਲੇ ਹਨ ਤੇ ਜਵਾਬੀ ਕਰ ਰਹੀ ਜਿਹੜਾ ਉਹਨਾਂ ਨੂੰ ਆਪਾਂ ਗਾਣਾ ਦਿੱਤਾ ਹੋਇਆ ਜੀ ਕਿ ਨਿਰਮਲ ਸਿੰਘ ਉਹਨੇ ਵੀ ਦੋ ਰੋਜ਼ ਪਹਿ ਰਾ ਗਿੱਤੇ ਆ ਤੇ ਪਰੇ ਭੱਜ ਗਈ ਤੇ ਕੋਲੀ ਚ ਰੋਣ ਦਾ ਕਾਰਨ ਕੀ ਸਰ ਫਰੋਦੀ ਮੰਗਦੇ ਜੀ 50 ਲੱਖ ਰੁਪਈਆ ਦਾ ਉਸ ਨੇ ਸਖਤ ਕੀਤੀ ਹੋਈ ਇਹਨਾਂ ਹਾਂਜੀ ਕਿਹਨੇ ਕਰ ਦਿੱਤੇ ਇੱਕ ਗਾਣਾ ਦਿੱਤਾ ਹੈ ਤੇ ਕਿਨੇ ਕਰਤੋ ਬੋਲਾਈ ਕਿਹਦੇ ਲਈ ਨਿਸ਼ਾਨ ਸਿੰਘ ਜੋੜੀਆਂ ਕਲਾ ਦਾ ਜੀ ਕਿੰਨੇ ਜੀ ਇੱਕ ਹੋਰ ਇਹ ਬੋਲਣ ਦੇ ਇੱਕ ਤਰੀਕ 2 ਮਹੀਨੇ ਹੋ ਗਦੇ ਆ ਹਾਂਜੀ ਕਨੇਜਾ ਲਈ ਸੀ ਕਿ ਜਿਹੜੇ ਸ਼ੁਰੂ ਆਏ ਦੋ ਜਣੇ ਨੇ ਦੋ ਜਣੇ ਮੋਟਰਸਾਈਕਲ ਤੇ ਇਹਦੇ ਤੁਹਾਡੇ ਨਾਲ ਵੀ ਕਾਲ ਤੇ ਗੱਲ ਹੋਈ ਐ ਸਪੂਟ ਤੇ ਗੱਲ ਹੋਈ ਆ ਜੀ ਬਸ ਹੋਰ ਹੁਣ ਪੁੱਛ ਕੀ ਕੀ ਕਰਾਂ ਤੁਹਾਡੇ ਨਾਲ ਕੀ ਕੀ ਹੋਇਆ ਅਸੀਂ ਟੈਸਟ ਕਰਾਏ ਇਹਨਾਂ ਨੂੰ ਲਾਤੀ ਟੀਮ ਆਪਣੀ